दाना मंडी ਸੁਲਤਾਨਪੁਰ ਲੋਧੀ ਚ ਚੱਲੀ ਗੋਲੀ ਇੱਕ ਜ਼ਖਮੀ ਸੁਲਤਾਨਪੁਰ ਲੋਧੀ ਦੀ ਨਵੀਂ ਦਾਣਾ ਮੰਡੀ ਚ ਦੋ ਤੀਰਾਂ ਵਿਚਾਲੇ ਹਿੰਸਕ ਛੜਪ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਇਸ ਦੌਰਾਨ ਇੱਕ ਤਿਰ ਵੱਲੋਂ ਗੋਲੀ ਚਲਾਏ ਜਾਣ ਕਾਰਨ ਇੱਕ ਨੌਜਵਾਨ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਭਰਤੀ ਕਰਾਇਆ ਗਿਆ ਹੈ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਜਾਂਚ ਚ ਜੁਟ ਗਈ ਹੈ ਜ਼ਖਮੀ ਨੌਜਵਾਨ ਗੋਬੀ ਨੇ ਦੱਸਿਆ ਕਿ ਮੈਂ ਦਾਣਾ ਮੰਡੀ ਸੁਲਤਾਨਪੁਰ ਲੋਧੀ ਵਿਖੇ ਆਪਣੇ ਇੱਕ ਦੋਸਤ ਦੀ ਆਰਥ ਉੱਤੇ ਮੌਜੂਦ ਸੀ। ਇਸ ਦੌਰਾਨ ਮੇਰੇ ਇੱਕ ਦੋਸਤ ਨੂੰ ਕਿਸੇ ਦਾ ਫੋਨ ਆਇਆ ਕਿ ਤੁਹਾਡੇ ਨਾਲ ਕੋਈ ਗਲਬਤ ਕਰਨੀ ਹੈ। ਜਿਸ ਤੋਂ ਬਾਅਦ 10-12 ਨੌਜਵਾਨ ਵੱਖ-ਵੱਖ ਗੱਡੀਆਂ 'ਚ ਸਵਾਰ ਹੋ ਕੇ ਦਾਣਾ ਮੰਡੀ ਸਾਡੇ ਕੋਲ ਪਹੁੰਚ ਗਏ ਜਿਨ੍ਹਾਂ ਦੇ ਨਾਲ ਸਾਡੀ ਬਹਿਸਵਾਜ਼ੀ ਹੋਈ ਅਤੇ ਉਹਨਾਂ ਵੱਲੋਂ ਸਾਡੇ ਨਾਲ ਗਾਲੀ-ਗਲੋਚ ਕਰਨਾ ਸ਼ੁਰੂ ਕਰ ਦਿੱਤਾ ਗਿਆ। ਇਸ ਦੌਰਾਨ ਉਹਨਾਂ ਵਿੱਚ ਮੌਜੂਦ ਇੱਕ ਨੌਜਵਾਨ ਵੱਲੋਂ ਸਾਡੇ ਵੱਲ ਗੋਲੀ ਚਲਾ ਦਿੱਤੀ ਗਈ ਜੋ ਮੇਰੇ ਲੱਕ ਨੇੜੇ ਲੰਗੀ ਇਸ ਘਟਨਾ ਤੋਂ ਬਾਅਦ ਉਕਤ ਸਾਰੇ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ ਅਤੇ ਮੈਨੂੰ ਮੇਰੇ ਦੋਸਤਾਂ ਵੱਲੋਂ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਲਿਆਂਦਾ ਗਿਆ ਅਤੇ ਇਲਾਜ ਸ਼ੁਰੂ ਕਰਾਇਆ ਉਧਰ ਮਾਮਲੇ ਨੂੰ ਲੈ ਕੇ ਥਾਣਾ ਸੁਲਤਾਨਪੁਰ ਲੋਧੀ ਦੇ ਡੀਐਸਪੀ ਦੇਵ ਸਿੰਘ ਪੁਲਿਸ ਮੈਡ ਸਿਵਲ ਹਸਪਤਾਲ ਪਹੁੰਚ ਗਏ ਪੁਲਿਸ ਵੱਲੋਂ ਪੀੜਿਤ ਦੇ ਬਿਆਨ ਹਾਸਲ ਕੀਤੇ ਜਾ ਰਹੇ ਹਨ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਸਿਵਲ ਹਸਪਤਾਲ ਵਿਖੇ ਡਿਊਟੀ ਤੇ ਤਾਇਨਾਤ ਡਾਕਟਰ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਸਾਡੇ ਕੋਲ ਜ਼ਖਮੀ ਹਾਲਾਤ ਵਿੱਚ ਇੱਕ ਨੌਜਵਾਨ ਪਹर्ती ਹੋਇਆ ਸੀ ਜਿਸ ਨੂੰ ਮੰਨਲੀ ਸਹਾਇਤਾ ਦੇਨ ਮਗਰਕਪੂਰਥਲਾ ਵਿਖੇ ਰੈਫਰ ਕਰ ਦਿੱਤਾ ਗਿਆ ਹੈ ਐਸ ਆਈ ਰਜਿੰਦਰ ਸਿੰਘ ਨੇ ਦੱਸਿਆ ਕਿ ਮਾਮਲੇ ਨੂੰ ਲੈ ਕੇ ਜਾਂਚ ਆਰੰਭ ਕਰ ਦਿੱਤੀ ਗਈ ਹੈ ਅਤੇ ਪੀੜਿਤ ਦੇ ਬਿਆਨਾਂ ਅਨੁਸਾਰ ਵੰਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ। ਜੀ ਮੈਂ ਸੁਲਤਾਨਪੁਰ ਹੀ ਲੈਣ ਵਾਲੀ। ਘਟਨਾ ਇਦਾਂ ਹੀ ਆਈ ਤੇ ਉੱਥੇ ਬੈਠੇ ਸੀ 8-23। ਠੀਕ ਆ ਮੇਰੇ ਨਾਲ ਦੇ ਮੁੰਡੇ ਨੂੰ ਕਿਸੇ ਦਾ ਫੋਨ ਆਉਂਦਾ ਹੈ ਵੀ ਆ ਜਾ ਆਪਾਂ ਕੋਈ ਗੱਲਬਾਤ ਕਰਨੀ ਹੈ। ਠੀਕ ਆ ਉਹ ਆਏ ਜੀ 3-4 ਗੱਡੀਆਂ 'ਚ ਭਰ ਕੇ ਜੀ। ਠੀਕ ਆ ਉਹ ਘਟੋ ਘਟਨੀ 9 ਤੋਂ 10 ਪਲੱਸ ਮੁੰਡੇ ਸੀਗੇ ਜੀ। ਠੀਕ ਆ ਅਸੀਂ ਗੱਲਬਾਤ ਕਰਦੇ ਕਰਦੇ ਇਦਾਂ ਹੀ ਉਹ ਉਹਨਾਂ ਨੇ ਗਾਲ ਗੂਲ ਕੱਢੀ ਆ ਸਾਡਾ ਮੁੰਡਾ ਬੋਲਿਆ ਇੱਕ ਨੇ ਸਿੱਧੀ ਚਲਾਤੀ ਸਾਡੇ ਵੱਲੋਂ ਗੋਲੀ ਕਰਕੇ ਮੇਰੀ ਪਿੱਠ ਤੇ ਗੋਲੀ ਵੱਜੀ ਆ ਜੀ ਬਸ ਇਹੋ ਹੀ ਕਾਰਨ ਆ ਜਿੰਨੇ ਫਾਇਰ ਹੋਇਆ ਦੋ ਫਾਇਰ ਹੋਇਆ ਜੀ ਇੱਕ ਵੱਜਾ ਮੇਰੇ ਇੱਕ ਬੰਦੇ ਜਿਹਨੇ ਕੋਈ ਗੋਲੀ ਚਲਾਈ ਹੋਵੇ ਪਤਾ ਬੰਦਿਆਂ ਦਾ ਨਹੀਂ ਪਤਾ ਇੱਕ ਵਿੱਚੋਂ ਜਿਹੜਾ ਮੁੰਡਾ ਮੇਨ ਸੀਗਾ ਨਾਲ ਉਹਨਾਂ ਦੇ ਉਹਦਾ ਨਾਮ ਹੈਗਾ ਗਜਜੀਤ ਸਿੰਘ ਚੀਤਾ ਕੁਛ ਇਦਾਂ ਹੀ ਸ਼ੇਖ ਮੰਗਾ ਪਿੰਡ ਆ ਜੀ ਉਹਦਾ ਨਾਮ ਗੋਲੀ ਉਹਦੇ ਨਾਲ ਦੇ ਮੁੰਡੇ ਨੇ ਚਲਾਈ ਆ ਜੀ ਹਾਂਜੀ ਨਹੀਂ ਕੋਈ ਪੁਰਾਣੀ ਰੰਜਿਸ਼ ਨਾ ਤਾਂ ਮੈਨੂੰ ਜਾਣਦੀ ਆ ਜੀ ਉਹ ਇਹ ਫੋਨ ਤੇ ਕੀ ਹੋਈ ਸੀ ਗੱਲਬਾਤ ਫੋਨ ਤੇ ਕਿਸੇ ਮੇਰੇ ਵੀਰ ਨੂੰ ਫੋਨ ਆਇਆ ਸੀ ਕੋਈ ਪਹਿਲਾਂ ਕੋਈ ਗੱਲ ਹੋਊਗੀ ਜਵਾਕਾਂ ਦੀ ਉਹ ਤਾਂ ਨਿਬੜ ਗਈ ਰਾਈ ਨਾਵਾ ਹੋ ਗਿਆ ਜੀ ਉਹਨਾਂ ਦਾ ਤੇ ਉਹਨੂੰ ਕਿਤੇ ਕਹਿੰਦੇ ਕਿ ਨਿਆਣਿਆਂ ਦੀ ਗੱਲ ਹੋਈ ਐ ਜੋ ਤਾਲਾ ਆਪ ਗੁੱਲ ਗੱਲ ਕਰਨੀ ਬੈਠੇ ਕੋਈ ਅਸੀਂ ਚਾਰ ਜਣੇ ਸਿਰਫ ਗਏ ਜੀ ਉਹ ਘੱਟੋ ਘੱਟ ਨਹੀਂ ਮੇਰੇ ਹਿਸਾਬ ਨਾਲ 12 ਤੋਂ ਪਲੱਸ ਬੰਦੇ ਸੀਗੇ ਜੀ ਅਸੀਂ ਗੱਲ ਕਰਨੀ ਗਏ ਸੀ ਨਾ ਕੋਈ ਸਾਡੇ ਕੋਲ ਤਿਆਰ ਖਾਲੀ ਹੱਥ ਇਹ ਆ ਬਾਹਰਲੀ ਮੰਡੀ ਗੱਡੀਆਂ ਤਿੰਨ ਸੀ ਉਹਨਾਂ ਕੋ ਇੱਕ ਤਾਰ ਸੀ ਇੱਕ ਪੋਲੋ ਸੀ ਤੇ ਇੱਕ i20 ਸੀ ਆ ਜੀ ਮਮਤਾ ਦੀ ਕੋਈ ਪ੍ਰਾਣੀ ਦੁਸ਼ਮਣੀ ਨਹੀਂ ਜੀ ਨਹੀਂ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਮੈਂ ਤਾਂ ਉਦਾਂ ਹੀ ਲੱਗ ਗਿਆ ਉਹਨਾਂ ਦੇ ਛਡੌਣ ਗਿਆ ਜੀ ਇਹਨਾਂ ਨਾਲ ਗੱਲਬਾਤ ਕਰਦੇ ਸੀਗੇ ਉਹਨੂੰ ਪਤਾ ਨਹੀਂ ਕੀ ਦਿਖਿਆ ਜੀ ਉਹਨੇ ਗੋਲੀ ਚਲਾਤੀ ਹਾਂਜੀ ਕੀ ਨਾਮ ਹੈ ਤੁਹਾਡਾ ਤੇ ਕੀ ਹੈ ਕੱਟਿਆ ਮੈਂ ਡਾਕਟਰ ਹਰਪ੍ਰੀਤ ਸਿੰਘ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਮੇਰੀ ਪੋਸਟਿੰਗ ਹੈ ਥੋੜਾ ਟਾਈਮ ਪਹਿਲੇ ਆਪਣੇ ਕੋਲ ਇੱਕ ਕੇਸ ਆਇਆ ਸੀਗਾ ਅਲਾਈਟ ਹਿੱਸੇ ਉਪਾਰ ਆ ਫਾਇਰਮ ਇੰਜਰੀ ਦੇ ਨਾਲ ਆਇਆ ਆਪਣੇ ਕੋਲ ਪੀਸ਼ੈਂਟ ਇੱਕ ਉਹਦਾ ਨਾਮ ਹੈ ਬੋਬੀ son of ਜਸਵਿੰਦਰ ਪਾਲ ਲੋਕਲ ਸੁਲਤਾਨਪੁਰ ਦਾ ਰਹਿਣ ਵਾਲਾ ਉਦੀ ਜੋ ਆਪਾਂ ਐਮ ਐਲ ਆਰ ਕੱਟ ਕੇ ਉਹਨੂੰ ਆਪਣਾ ਅੱਗੇ ਅਗੇ ਦੇ ਇਲਾਜ ਵਾਸਤੇ ਆਪਾਂ ਨੂੰ ਰੈਫਰ ਕਰ ਦਿੱਤਾ ਸਿਵਲ ਹਸਪੀਟਲ ਕਪੂਰਥਲਾ ਤੇ ਜੋ ਇਨਫੋਰਮੇਸ਼ਨ ਸੀ ਉਹ ਪੁਲਿਸ ਨੂੰ ਵੀ ਦੇ ਦਿੱਤੀ ਹੈ ਉਹ ਆ ਕੇ ਆਪਣੇ ਬਿਆਨ ਲੈ ਗਈ ਹੈ ਸਿਵਲ ਹਸਪਤਾਲ ਸਤਨਪੁਰੂ ਵੀ ਪਹੁੰਚੇ ਹੋ ਹਾਂਜੀ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਦਾਲਾ ਮੰਡੀ ਆਪਣੇ ਸਤਨਪੁਰੂ ਉਦੀ ਵੀ ਫੇਰ ਕੋਈ ਝੜਾ ਹੋਇਆ ਸੀਗਾ ਉਹਦੇ ਸਬੰਧ ਵਿੱਚ ਅਸੀਂ ਸਿਵਲ ਹਸਪਤਾਲ ਆਏ ਸੀਗੇ ਇਥੇ ਇੱਕ ਜਿਹੜਾ ਜਿਹਦੇ ਬੈਕ ਸਾਈਡ ਤੇ ਥੋੜਾ ਜਿਹਾ ਜ਼ਖਮ ਹੈਗਾ ਜੀ ਉਦੇ ਬਾਰੇ ਡਾਕਟਰ ਸਾਹਿਬ ਬਾਅਦ ਦੱਸਦੇ ਕਿ ਬੋਬੀ ਨਾਂ ਦਾ ਜਿਹੜਾ ਜਖਮੀ ਸਨ ਆਫ ਜਸਵਿੰਦਰ ਸਿੰਘ ਦਾ ਗਰਾਲੀ ਚੌਂਕ ਸultanpur ਦਾ ਹੈਗਾ ਇਹਦਾ ਵੀ ਸਟੇਟਮੈਂਟ ਇਹਦੀ ਲਿਖੀ ਆ ਜੀ ਤੇ ਇਹਨੂੰ ਡਾਕਟਰ ਸਾਹਿਬ ਨੇ ਆਪਣੇ ਟ੍ਰੀਟਮੈਂਟ ਵਾਸਤੇ ਨੈਕਸਟ ਆਪਣੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਤੇ ਜਿਹੜਾ ਬਿਆਨ ਹੋਇਆ ਸੰਸਾਰ ਜੋ ਵੀ ਕਾਰਵਾਈ ਕਰਨ ਕਰਕੇ ਦੋਸ਼ੀ ਜਿਹੜੇ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਹੈ ਕਿੰਨੀਆਂ ਗੋਲੀਆਂ ਕਿੰਨੀਆਂ ਚੱਲਣ ਦੀ ਗੱਲ ਹੋਈ ਇਹ ਬਿਆਨ ਮੁਤਾਬਕ ਤਾਂ ਜੀ ਕਹਿੰਦਾ ਵੀ ਫਾਇਰਿੰਗ ਹੋਈ ਸੀ ਮੇਰੇ ਇੱਕ ਇੱਕ ਗੋਲੀ ਮੇਰੇ ਬੈਕ ਸਾਈਡ ਤੇ ਲੱਗੀ ਹੈ ਭੱਜਣ ਲੱਗੇ ਇਹਦੇ ਕੀ ਕਰ ਰਹੀ ਕੀਤੀ ਜਾ ਰਹੀ ਹੈ ਕਾਰਵਿਵਾਸੇ ਦੇ ਬਿਆਨ ਸਾਰ ਜਿਹੜੀ ਵੀ ਜੁਰਮ ਮੰਗਦਾ ਉਸ ਮਗਲੋਂ ਅਦਾਲਤ ਕਰਕੇ ਤੀਸ਼ਾਵਲ ਵਿੱਚ ਹੈ ਜਿਹੜਾ ਹੋਇਆ ਕਿ ਇਸ ਕਾਰਨ ਦੇ ਕਿ ਕੋਈ ਕੋ ਪ੍ਰਾਣੀ ਰੰਜਸ਼ ਵਾਈ ਸੀਗੀ ਹੈ ਜਿਹਨਾਂ ਦੀ ਕੋਈ ਉਹਦੇ ਵਜਾ ਕਰਕੇ ਹੋਇਆ ਹੈ